ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਸੀਂ ਕਿਸੇ ਤੇ ਝੂਠਾ ਪਰਚਾ ਨਹੀਂ ਕਰਾਂਗੇ, ਸਾਡੇ ਕੋਲੇ ਐਕਚੁਅਲ ਸਬੂਤ ਹੈ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਸੀਂ ਕਿਸੇ ਤੇ ਝੂਠਾ ਪਰਚਾ ਨਹੀਂ ਕਰਾਂਗੇ, ਸਾਡੇ ਕੋਲੇ ਐਕਚੁਅਲ ਸਬੂਤ ਹੈ। ਤੁਸੀਂ ਸਾਰੇ ਜਾਣਦੇ ਹੋ ਕਿਵੇਂ ਤੀਹ ਪਰਸੈਂਟ ਵਾਪਸ ਆਉਂਦਾ ਹੈ ਐਡਵਰਟਾਈਜ਼ਮੈਂਟ ਦਾ, ਸਾਰੇ ਪਤਾ। ਤੁਹਾਨੂੰ ਪਤਾ ਹੈ ਕਿ ਕਿਸੇ ਚੀਜ਼ 'ਚ ਕਿਵੇਂ ਪੈਸੇ ਆਉਂਦੇ ਆ, ਬੱਚੇ ਬੱਚੇ ਨੂੰ ਪਤਾ ਹੈ। ਆ ਜਿਹੜੀਆਂ ਜ਼ਮੀਨ ਦੇ ਟ੍ਰਾਂਜੈਕਸ਼ਨ ਹੋ ਰਹੇ ਆ, ਆ ਕੀ ਹੋ ਰਿਹਾ, ਸਾਰਿਆਂ ਨੂੰ ਪਤਾ ਹੈ। ਤੋ ਇਸ ਕਰਕੇ ਸਾਡੇ ਕੋਲੇ ਅਸੀਂ ਜੋ ਕਰਾਂਗੇ, ਪਹਿਲੇ ਵੀ ਅਸੀਂ ਕੋਈ ਝੂਠੇ ਨਹੀਂ ਕੀਤੇ, ਸ਼ੋਰ ਸ਼ਾਟ ਜੋ ਕਰਾਂਗੇ ਸ਼ੋਰ, ਸਾਡੇ ਇਹਦੇ ਪ੍ਰੂਫ ਹੈ। ਨਾ ਅਸੀਂ ਝੂਠੇ ਪਹਿਲੇ ਕੀਤੇ, ਨਾ ਕਰਨੇ ਆ। ਆ ਜਿਹੜੇ ਲੋਕ ਆ ਸੋਚਦੇ ਆ ਕਿ ਝੂਠੇ ਕੇਸ ਕਰਕੇ ਸਾਡਾ ਅਕਾਲੀ ਦਲ ਦਾ ਜਿਹੜਾ ਤੂਫਾਨ ਹੈ ਜਾਂ ਅਕਾਲੀ ਦਲ ਰੀਜਨਲ ਪਾਰਟੀਆਂ ਨੂੰ ਖਤਮ ਕਰਨਾ, ਜੋ ਮਰਜ਼ੀ ਜ਼ੋਰ ਲਾ ਲਿਓ। ਕੈਪਟਨ ਅਮਰਿੰਦਰ ਸਿੰਘ ਨੇ ਵੀ ਜ਼ੋਰ ਲਾਇਆ ਸੀ, ਸਾਨੂੰ ਅੰਦਰ ਕੀਤਾ ਸੀ, ਸਰਕਾਰ ਬਣਾਈ ਸੀ ਅਸੀਂ।
ਨਹੀਂ, ਹੁਣ ਜਿਹੜੀ ਜਿਹੜੀ ਨਵੀਂ ਸਰਕਾਰ ਦਾ ਤੁਸੀਂ ਥੋੜਾ ਜਿਹਾ ਇਸ਼ਾਰਾ ਦੇ ਰਹੇ ਹੋ, ਉਹ ਕੱਲਿਆਂ ਦੀ ਸਰਕਾਰ ਆਏਗੀ ਜਾਂ ਬੀਜੇਪੀ ਨਾਲ ਮਿਲ?
ਹੁਣ ਤੁਸੀਂ ਅੱਜ ਦਾ ਟੌਪ ਹੈ, ਅੱਜ ਅੱਜ ਦਾ ਟੌਪਿਕ ਹੋਰ ਹੈ ਜੀ, ਉਹ ਆਪਾਂ ਕਿਸੇ ਹੋਰ ਦਿਨ ਰੱਖਾਂਗੇ।
ਬਾਦਲ ਸਾਹਿਬ, ਬਾਦਲ ਸਾਹਿਬ
ਕੋਰਟ 'ਚ ਜਾਓਗੇ ਇਹਦੇ ਖਿਲਾਫ?
ਮੈਂ ਇਹ ਕਹਿੰਦਾ ਕਿ ਇਹਨਾਂ ਦੇ ਖਿਲਾਫ ਇਹਨਾਂ ਦੇ ਖਿਲਾਫ ਜੋ ਸਾਡੀ ਲੀਗਲ ਟੀਮ ਕਹੂਗੀ ਅਸੀਂ ਕਰਾਂਗੇ।
ਜਿਹੜੇ ਸਬੂਤ ਆ ਤੁਹਾਡੇ ਕੋਲ ਔਰ ਜਿਹੜੇ ਸਬੂਤ ਆ ਔਰ ਜਿਹੜੇ ਸਬੂਤ
ਸਾਰੇ ਜੋ ਲੀਗਲ ਟੀਮ ਗੋਇੰਗ ਥਰੂ, ਕਿਉਂਕਿ ਆ ਬਲੇਟੈਂਟ ਲਾਈਜ਼ ਹੈ, ਐਡਾ ਵੱਡਾ ਝੂਠ ਹੋ ਹੀ ਨਹੀਂ ਸਕਦਾ। ਕਹਿੰਦੋ ਪੰਜ ਛੇ ਛੱਬੀ ਕਰੋੜ ਕਿੱਥੋਂ ਲਿਆ ਕੇ ਛਾਪ ਕੇ ਦੇ ਦਿਓ, ਜਦੋਂ ਇੱਕ ਰੁਪਿਆ ਨਹੀਂ ਆਇਆ। ਜੇ ਕੋਈ ਕਿਸੇ ਨੇ ਤੁਸੀਂ ਆਪਣੇ ਅਕਾਊਂਟ 'ਚ, ਤੁਸੀਂ ਬਿਜ਼ਨਸਮੈਨ ਹੈ, ਤੁਹਾਡੀ ਕੰਪਨੀ ਦੇ ਅਕਾਊਂਟ 'ਚ ਪੈਸਾ ਆ ਜਾਂਦਾ ਹੈ, ਇਨਕਮ ਟੈਕਸ ਸਕਰੂਟਨੀ ਕਰਦਾ, ਤੁਹਾਨੂੰ ਦੱਸਣਾ ਪੈਂਦਾ ਕਿੱਥੋਂ ਆਇਆ ਤੇ ਉਹ ਵੈਰੀਫਾਈ ਕਰਦਾ ਹੈ। ਇਹਨਾਂ ਦੇ ਪਿਛਲੇ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ ਹਰ ਸਾਲ ਸਕਰੂਟਨੀ 'ਚ ਕੇਸ ਹੋਇਆ, ਐ ਨਹੀਂ ਹੋਏ, ਸਕਰੂਟਨੀ 'ਚ ਕੇਸ ਹੋ ਕੇ ਇੱਕ ਇੱਕ ਚੀਜ਼ ਦੀ ਐਕਸਪਲੇਨੇਸ਼ਨ ਲੈ ਕੇ ਉਹਨਾਂ ਨੇ ਐਕਸੈਪਟ ਕਰਕੇ ਦਿੱਤੇ। ਇਹਦਾ ਮਤਲਬ ਕਿ ਜੇ ਇਹਨਾਂ ਨੇ ਜੇ ਗਲਤ ਹੈ ਤੇ ਉਹਨਾਂ ਨੂੰ ਇਨਕਮ ਟੈਕਸ ਦੇ ਖਿਲਾਫ ਕਰਨ ਐਕਸ਼ਨ ਕਿ ਉਹਨਾਂ ਨੇ ਕਿਉਂ ਪਾਸ ਕੀਤੇ।
ਬਾਦਲ ਸਾਹਿਬ, ਮੁੱਖ ਮੰਤਰੀ ਸਾਹਿਬ ਤੇ ਆਪ ਦੇ ਮੰਤਰੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਵੀ ਇਹਨਾਂ ਤੋਂ ਨੁਕਸਾਨ ਸਾਡਾ ਪਹੁੰਚਾ ਸਕਦੇ ਨੇ, ਕਿਉਂਕਿ ਜਦੋਂ ਵਿਜੀਲੈਂਸ ਦੀ ਟੀਮ ਜਾਂਦੀ ਹੈ ਸਹਿਯੋਗ ਨਹੀਂ ਦਿੱਤਾ, ਉਲਟਾ ਦਬਕੇ ਮਾਰੇ ਗਏ।
ਜਦੋਂ ਤੁਸੀਂ ਬਗੈਰ ਬਗੈਰ ਵਾਰੰਟ ਤੇ ਤੁਸੀਂ ਕਿਹਦੇ ਘਰੇ ਵੜ ਸਕਦੇ ਹੋ? ਤੁਹਾਡੇ ਘਰੇ ਵਿਦਆਊਟ ਵਾਰੰਟ ਜਾ ਸਕਦੇ ਆ? ਕਾਨੂੰਨ ਕੀ ਕਹਿੰਦਾ? ਰਾਤ ਦੇ ਮੁੱਖ ਡੀਜੀਪੀ ਦਾ ਆਰਡਰ ਜਾਂਦਾ ਵਿਜੀਲੈਂਸ ਨੂੰ ਗਿਆਰਾਂ ਦਸ ਵੱਜ ਕੇ ਚਾਲੀ ਮਿੰਟ ਤੇ, ਸਵੇਰੇ ਚਾਰ ਵਜੇ ਕਿਤੇ ਪੁਲਿਸ ਦੇਖੀ ਹੈ ਜਗਦੀ? ਕਿਉਂਕਿ ਉਹ ਸਾਰਾ ਮੂਡ ਸ਼ਰਾਬ ਦਾ ਸੀ, ਇੱਧਰ ਸਾਰੇ ਪੀ ਬੈਠੇ ਸੀ। ਹੁਣ ਜੋ ਪੀ ਬੈਠੇ, ਕੈਪਟਨ ਹੀ ਪੀ ਬੈਠਾ ਸੀ ਤੇ ਇੰਸਟਰਕਸ਼ਨ ਦੇਦਾ ਕਿ ਸਵੇਰੇ ਅੱਠ ਵਜੇ ਤੱਕ ਨਾ ਕੀਤਾ ਸਾਰਿਆਂ ਨੂੰ ਚੱਕ ਕੇ ਬਾਹਰ ਮਾਰੂ। ਕੀ ਕਰਨਗੇ ਵਿਚਾਰੇ? ਪਰ ਸਵੇਰੇ ਚਾਰ ਵਜੇ ਜੇ ਇੰਨੇ ਸਿਆਣੇ ਹੁੰਦੇ ਘੱਟ ਤੋਂ ਘੱਟ ਸਵੇਰੇ ਦਸ ਤੋਂ ਵਜਾ ਲੈਂਦੇ, ਦਫ਼ਤਰ ਤਾਂ ਖੋਲ੍ਹ ਲੈਂਦੇ। ਮੈਨੂੰ ਅੱਜ ਦੱਸ ਦਿਓ, ਹਿੰਦੁਸਤਾਨ ਵਿੱਚ ਸਵੇਰੇ ਚਾਰ ਵਜੇ ਕਿਹੜਾ ਐਫ ਆਈ ਆਰ ਰਜਿਸਟਰ ਹੋਈ ਹੈ ਜੀ ਵਿਜੀਲੈਂਸ ਦੀ? ਇੱਕ ਦੱਸ ਦਿਓ ਐਗਜ਼ਾਮਪਲ ਪੂਰੇ ਹਿੰਦੁਸਤਾਨ 'ਚ।
ਵਿਦਆਊਟ ਕੁਐਸਚਨ ਕੋਈ ਕੰਪਲੇਂਟ ਆਉਂਦੀ ਆ, ਪਹਿਲੇ ਡਿਸਪ੍ਰੋਪੋਰਸ਼ਨੇਟ ਐਸੈਟ ਕੇਸ ਵਿੱਚ ਪਹਿਲੇ ਉਹਨਾਂ ਨੂੰ ਕੁਐਸਚਨਰ ਭੇਜਣਾ ਚਾਹੀਦਾ ਹੈ। ਹੁਣ ਲਿਖਣਾ ਚਾਹੀਦਾ ਜੀ, ਦੱਸੋ ਤੁਸੀਂ, ਆ ਸਾਡੇ ਕੋਲੇ ਇਨਫੋਰਮੇਸ਼ਨ ਹੈ, ਤੁਸੀਂ ਦੱਸੋ। ਕੋਈ ਕੁਐਸਚਨਰ ਨਹੀਂ, ਕੋਈ ਪੁੱਛਣਾ ਨਹੀਂ ਉਹਨਾਂ ਨੂੰ, ਕਿਉਂਕਿ ਚਾਰ ਸਾਲ ਸਾਡੀ ਕੋਸ਼ਿਸ਼ ਕੀਤੀ ਤੇ ਸੁਪਰੀਮ ਕੋਰਟ ਨੇ ਕਲੀਅਰ ਕਰਤਾ ਕਿ ਨਹੀਂ, ਅਸੀਂ ਇਹਨਾਂ ਨੂੰ ਅ, ਅਸੀਂ ਬੇਲ ਦੇਣੀ ਹੈ ਤੇ ਇਹ ਸਾਰਾ ਝੂਠ ਬੋਲ ਰਿਹਾ। ਹੁਣ ਕਹਿੰਦਾ ਉਹੀ ਚੀਜ਼ ਨੂੰ ਹੁਣ ਕਨਵਰਟ ਕਰਤਾ ਡੀਏ 'ਚ, ਤੇ ਡੀਏ 'ਚ ਇਹਦਾ ਮਤਲਬ ਡਰੱਗ ਹੈ ਨਹੀਂ। ਹੁਣ ਹੁਣ ਜਿਹੜਾ ਪੈਸਾ, ਜਿਹੜਾ ਐਫ ਆਈ ਆਰ ਕੀਤੀ, ਇਹਦੇ ਡਰੱਗ ਦਾ ਨਾਂ ਹੀ ਨਹੀਂ। ਇਹਦਾ ਮਤਲਬ ਪਹਿਲੇ ਝੂਠ ਬੋਲ ਰਹੇ ਸੀ। ਡਰੱਗ ਕੇਸ ਵਿੱਚ ਇੱਕ ਬੂੰਦ ਡਰੱਗ ਦੀ ਨਹੀਂ ਇਹਨਾਂ ਨੇ ਮੈਂਸ਼ਨ ਕੀਤਾ। ਡਿਸਪ੍ਰੋਪੋਰਸ਼ਨੇਟ ਐਸੈਟ ਕੇਸ ਵਿੱਚ ਐ ਨਹੀਂ ਦੱਸਿਆ ਕਿਹੜੀ ਪ੍ਰਾਪਰਟੀ ਡਿਸਪ੍ਰੋਪੋਰਸ਼ਨੇਟ ਹੈ। ਜੇ ਪੰਜ ਸੌ ਕਰੋੜ ਕਿਹਾ ਹੈ, ਘੱਟ ਤੋਂ ਘੱਟ ਦੱਸ ਦੇ ਯਾਰ, ਆਹ ਬਿਲਡਿੰਗ ਹੈਗੀ, ਆਹ ਘਰ ਹੈ, ਆਹ ਚੀਜ਼ ਇਹਨਾਂ ਨੇ ਕੀਤੀ ਹੈ। ਕੁਛ ਨਹੀਂ ਨਾ, ਉਹ ਤਾਂ ਪਾਇਆ ਨਹੀਂ ਕੁਛ।
ਬਾਦਲ ਸਾਹਿਬ,
ਪਰ ਸਰ, ਉਹ ਪਬਲਿਕਲੀ ਸਰ ਪਬਲਿਕਲੀ ਉਹ ਯੁੱਧ ਵਿਰੁੱਧ ਨਸ਼ਿਆਂ ਨਸ਼ਿਆਂ ਵਿਰੁੱਧ ਜੋੜ ਰਹੇ ਨੇ ਇਸ ਗੱਲ ਨੂੰ।
ਮੈਂ ਮੈਂ ਉਹੀ ਕਹਿ ਰਿਹਾ ਨਾ, ਨਸ਼ਿਆਂ ਵਿਰੁੱਧ ਇਹਨਾਂ ਨੇ ਬਿਕਰਮ ਤੇ ਕੇਸ ਰਜਿਸਟਰ ਕੀਤਾ। ਹਾਈ ਕੋਰਟ ਨੇ, ਇਹਨਾਂ ਨੇ ਪੂਰਾ ਐਵੀਡੈਂਸ ਮੰਗੇ, ਐਵੀਡੈਂਸ ਦੇ ਨਹੀਂ ਸਕੇ। ਹਾਈ ਕੋਰਟ ਦੇ ਡਬਲ ਬੈਂਚ ਨੇ ਲਿਖਿਆ ਆਰਡਰ 'ਚ ਕਿ there is no evidence government could give against Bikram Singh Majithia in the for, regarding drugs and no evidence regarding any evidence uh, uh, evidence against financial transaction. ਇਸ ਕਰਕੇ we are giving him bail and rejected the application. ਉਹਦੇ ਵਿਰੁੱਧ ਉਹ ਸੁਪਰੀਮ ਕੋਰਟ ਗਿਆ, ਸੁਪਰੀਮ ਕੋਰਟ ਨੇ ਵੀ ਉਹੀ ਕਿਹਾ। ਸੋ ਇਹ ਤੋਂ ਵੱਧ ਕੀ- ਕੀ ਕਰ ਸਕਦੇ?
ਬਾਦਲ ਸਾਹਿਬ, ਕਰਪਸ਼ਨ ਦੇ ਕੇਸਾਂ ਦੇ ਵਿੱਚ ਕਹਿੰਦੇ ਕਿ ਅਸੀਂ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ ਤੇ ਜਿਹੜੇ ਮੰਤਰੀਆਂ ਦੇ ਖਿਲਾਫ ਜਾਂ ਐਮਐਲਏ ਦੇ ਖਿਲਾਫ ਕਾਰਵਾਈ ਕੀਤੀ ਹੈ।
ਬਾਦਲ ਸਾਹਿਬ, ਤੁਸੀਂ ਬਾਦਲ ਸਾਹਿਬ,
ਹੁਣ ਖਬਰਾਂ ਜਿਹੜੀਆਂ ਨਵੀਆਂ ਸਾਹਮਣੇ ਆਈਆਂ ਨੇ, ਉਹ ਕਹਿੰਦੇ ਕਿ ਜਿਹੜਾ ਸ਼ਿਕਾਇਤ ਕਰਤਾ ਸੀ ਰਜਿੰਦਰ ਸਿੰਘ ਵਿਜੇ ਸਿੰਗਲਾ ਦੇ ਖਿਲਾਫ, ਉਸਨੇ ਪੁਲਿਸ ਦੀ ਇਨਵੈਸਟੀਗੇਸ਼ਨ ਤੇ ਹਾਮੀ ਭਰੀ ਹੈ ਕਿ ਬਿਲਕੁਲ ਠੀਕ ਹੈ।
ਕਿਉਂਕਿ ਹੁਣ ਉਹ ਡਰਾਮਾ ਸੀ, ਇਲੈਕਸ਼ਨ ਆ ਗਿਆ ਸੀ, ਦਿਖਾਉਣਾ ਸੀ ਅਸੀਂ ਇਲੈਕਸ਼ਨ ਜਿੱਤਣਾ ਕਿ ਅਸੀਂ ਕਰਪਸ਼ਨ ਦੇ ਖਿਲਾਫ ਹੈ। ਬੰਦੇ ਨੂੰ ਕੇਸ ਰਜਿਸਟਰ ਕੀਤਾ, ਉਹਦੇ ਬਾਅਦ ਉਹ ਆਪਣਾ ਉਹਨਾਂ ਦੇ ਦਫ਼ਤਰ ਹੀ ਰਹਿੰਦਾ ਸੀ, ਕੰਮ ਕਰਦਾ, ਵਿਆਹ ਤੇ ਵੀ ਇਹ ਭੰਗੜੇ ਪਾਉਣ ਗਏ ਸੀ ਤੇ ਹੁਣ ਕਲੀਨ ਚਿੱਟ ਦਿੱਤੀ ਹੈ। ਅਬ ਮੈਂ ਤੁਹਾਨੂੰ ਸਹੀ ਦੱਸਾਂ, ਮੈਨੂੰ ਤਕਰੀਬਨ ਚਾਲੀ ਸਾਲ ਹੋ ਗਏ ਸਿਆਸਤ 'ਚ।
ਬਾਦਲ ਸਾਹਿਬ,
ਸਭ ਤੋਂ ਪੂਰੇ ਹਿੰਦੁਸਤਾਨ ਦੀ ਮੈਂ ਸਿਆਸਤ ਦੇਖੀ ਹੈ, ਲੀਡਰਸ਼ਿਪ ਦੇਖੀ ਹੈ, ਪਾਰਟੀਆਂ ਦੇਖੀਆਂ। ਸਭ ਤੋਂ ਵੱਡੇ ਠੱਗ ਇਕੱਠੇ ਹੋਏ ਆ ਝਾੜੂ ਵਾਲੇ। ਮਤਲਬ ਜਿੰਨੇ ਠੱਗ ਸੀ ਪੰਜਾਬ ਦੇ ਸਾਰੇ ਇਹਨਾਂ ਨੂੰ, ਤੇ ਪੰਜਾਬ ਦੀ ਜਨਤਾ ਨਾਲ ਸਭ ਤੋਂ ਵੱਡਾ ਧੋਖਾ ਦਿੱਤਾ ਹੈ ਇਹਨਾਂ ਨੇ। ਆ ਸਾਰੇ ਚੋਰ ਇਕੱਠੇ ਹੋਏ ਆ, ਸਾਰੇ ਚੋਰ। ਇਹਨਾਂ ਦੇ ਖਿਲਾਫ ਸੈਕਸ਼ੂਅਲ ਅਸੌਲਟ ਦੇ ਕੇਸ ਹੈ, ਕੁਝ ਨਹੀਂ ਹੁੰਦਾ, ਮਿਨਿਸਟਰ ਰੱਖੀ ਬੈਠੇ ਆ। ਇਹ ਜੇ ਕੇਸ ਮੈਂ ਕਹਿ ਨਹੀਂ ਸਕਦਾ ਇਸ ਸਟੇਜ ਤੇ, ਪਰ ਨਹੀਂ ਨਹੀਂ ਆ ਸਾਡਾ ਸਭ ਤੋਂ ਵੱਧ ਕੈਰੈਕਟਰ ਚੀਫ ਮਿਨਿਸਟਰ ਦਾ ਕਿਹੜਾ ਹੈ? ਜਿਹੜਾ ਚੀਫ ਮਿਨਿਸਟਰ ਮੈਨੂੰ ਲੱਗਦਾ ਹੈ ਜਿਹਨੂੰ ਝਾੜੂ ਵਾਲੇ ਚੀਫ ਮਿਨਿਸਟਰ ਨਹੀਂ ਮੰਨਦੇ, ਉਹ ਇੰਨੀ ਤਾਂ ਸ਼ਰਮ ਖਾ ਲਾ, ਇੰਨੀ ਤਾਂ ਅੰਕ ਪੰਜਾਬੀਆਂ 'ਚ ਥੋੜੀ ਅੰਖ ਹੁੰਦੀ ਹੈ। ਫਾਈਲਾਂ ਇਹਦੇ ਕੋਲੇ ਜਾਂਦੀਆਂ ਨਹੀਂ, ਇਹਦੇ ਕਹਿਣ ਤੇ ਬਦਲੀਆਂ ਨਹੀਂ ਹੁੰਦੀਆਂ। ਸਾਰੇ ਫੈਸਲੇ ਪੁਲਿਸ ਨੇ ਕਿਹੜੇ ਅਫਸਰ ਲਾਉਣੇ ਆ, ਕੇਜਰੀਵਾਲ ਕਰਦਾ ਹੈ। ਅਫਸਰ ਕਿਹੜੇ ਲਾਉਣੇ ਆ ਸਿਵਲ ਦੇ, ਕੇਜਰੀਵਾਲ ਕਰਦਾ ਹੈ। ਹੁਣ ਤਾਂ ਉਹਨੂੰ ਚੀਫ ਮਿਨਿਸਟਰ ਜਿਹੜਾ ਸਟੈਚੂਟਰੀ ਲਾਅ ਹੈ ਕਿ ਹਾਊਸਿੰਗ ਮਾਸਟਰ ਪਲੈਨਿੰਗ ਦਾ ਹੈੱਡ ਚੀਫ ਮਿਨਿਸਟਰ ਹੁੰਦਾ, ਉਹ ਤੋਂ ਵੀ ਕੱਢਤਾ ਇਹਨੂੰ।
ਚੀਫ ਸੈਕਟਰੀ ਬਣਾਦਾ। ਹੁਣ ਇਹ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ? ਮੈਂ ਤਾਂ ਕਹਿੰਦਾ ਇਹ ਤੋਂ ਚੰਗਾ ਡੁੱਬ ਜਾ। ਉਹ ਬੋਤਲ ਜਿਹੜੀ ਪੀਣਾ, ਉਹਦੇ ਦੋ ਬੋਤਲਾਂ ਮੰਗਾ ਕੇ ਉਹਦੇ 'ਚ ਡੁੱਬ ਜਾ। Thank you.
Badal Sahib, Badal Sahib, Badal Sahib.